ਦੋ ਨੰਬਰ ਬੀ ਵਾਲਿਆਂ ਨੂੰ ਇਹ ਹੈ ਵੀ ਜਿਹੜਾ ਨੁਕਸਾਨ ਇਹਨਾਂ ਦਾ ਹੋਇਆ ਹੈ, ਕਮ ਸੇ ਕਮ ਅੱਧਾ ਤਾਂ ਦੇਣਾ ਚਾਹੀਦਾ ਨਾ। ਉਹਨਾਂ ਜੋ ਦੋ ਨੰਬਰ ਬੀ ਦਿੱਤਾ ਹੈ, ਇਹਨਾਂ ਇੰਨੀ ਮਿਹਨਤ ਕੀਤੀ ਹੈ, ਇਹਨਾਂ ਵਾਸਤੇ ਜਿਹੜਾ ਨਾ ਵੀ ਕੁਛ ਆਮਦਨੀ ਹੋਣੀ ਚਾਹੀਦੀ।
ਇਹਦੇ ਜੀ ਇਹ ਹੈਗਾ ਜੀ, ਖਾਦਾਂ ਵੀ ਤਾਂ ਵੱਧਦੇ ਜਾਂਦੀਆਂ ਨੂੰ, ਉਸ ਤੋਂ ਬਾਅਦ ਥੈਲੀਆਂ, ਸਪਰੇਅ, ਖਾਦ ਜੋ ਵੀ ਹੈਗਾ ਸਾਰਾ ਮਾਮਲਾ ਵਧਦਾ, ਟਰੈਕਟਰ ਇਹਨੂੰ ਉਹ ਵੀ ਵੱਧਦੇ ਜਾਂਦੇ ਨੂੰ। ਜ਼ਿਮੀਂਦਾਰ ਮਰ ਗਿਆ ਥਾਂ ਤੇ, ਅੱਗੋਂ ਠੇਕੇਦਾਰ ਉਹ ਵੀ ਮਰ ਗਿਆ ਥਾਂ ਤੇ। ਇਹ ਤੂੰ ਜ਼ਿਮੀਂਦਾਰ ਨੂੰ ਠੇਕਾ ਦੇਵਣ ਜੀ ਅਗਰ ਆਦੇ ਪੂਰੇ ਕਰਨਗੇ।
ਇਹ ਵੀ ਕਹਿੰਦਾ ਚੱਲਾ ਵੀ ਅੱਸੀ ਪਰਸੈਂਟ ਤਾਂ ਬੰਦੇ ਗਏ, ਬਿਲਕੁਲ ਬੇਕਾਰ ਹੋ ਗਏ, ਤੇ ਜਿਹੜੇ ਵੀਹ ਪਰਸੈਂਟ ਨੇ ਬੰਦੇ ਸੱਤਰ ਪਝੱਤਰ ਮਣ ਝੜਨ ਦੇ, ਤੇ ਜਿਹੜੇ ਇਹ ਹਨ ਅੱਸੀ ਪਰਸੈਂਟ ਆਵਾਮ ਜਿਹੜਾ ਤੋੜ ਪੂਰੇ ਸੂਬੇ ਐਵੇਂ ਹੀ ਹੈ ਜੀ, ਹਰ ਪਾਸੇ ਬੰਦੇ ਰੁੰਨੀ ਜਾਂਦੇ ਨੂੰ ਵੀ ਉਹਨਾਂ ਦੇ ਪੱਲੇ ਸ਼ੈ ਕੋਈ ਨਹੀਂ ਪਈ, ਠੇਕੇ ਗਏ, ਉਹ ਬੀਜ ਦੀ ਵਜ੍ਹਾ ਤੇ ਗਏ।
ਨਾ ਚੇਂਜ ਹੈ ਜੀ ਵੈਰਾਈਟੀਆਂ ਜਿਹੜਾ ਨਾ, ਜਿਸ ਤਰੀਕੇ ਐਲ ਪੀ ਅਠਾਰਾਂ, ਐਲ ਪੀ ਦੋ ਹੈ, ਐਲ ਪੀ ਛੱਬੀ, ਉਹਨਾਂ ਐਡਵਾਂਸ ਵੈਰਾਈਟੀ ਕੱਢੀ ਹੈ। ਉਹਨਾਂ ਨੇ ਆਖਿਆ ਵੀ ਇਹਦੀ ਜਿਹੜੀ ਹੈ ਨਾ ਇਹ ਜਿਹੜੀ ਬਰਦਾਸ਼ਤ ਨਾ ਉਹ ਕਾਫੀ ਹੱਦ ਤੱਕ ਅੱਛੀ ਹੈ ਤੇ
ਬਰਦਾਸ਼ਤ ਜਿਹੜੀ ਹੈ ਨਾ, ਫਸਲ ਨੇ ਤਾਂ ਆਪਣੀ ਵਿਖਾ ਦਿੱਤੀ ਹੈ। ਹੁਣ ਤਾਂ ਜ਼ਮੀਂਦਾਰਾਂ ਦੀ ਬਰਦਾਸ਼ਤ ਹੈ, ਜਿਹੜੇ ਵਿਚਾਰੇ ਹੁਣ ਢੋਰ ਢੱਗਾ ਵੇਚ ਕੇ ਤੇ ਅਗਲੀ ਫਸਲ ਲਗਾਉਣਗੇ। ਤੇ ਬਹੁਤ ਮਿਹਰਬਾਨੀ ਜੀ, ਅੱਲਾਹ ਤਾਲਾ।
ਅਸਲਾਮ ਵੀ ਸੱਜਣੋ, ਅੱਜ ਜੂੰ ਸਵੇਰੇ ਮੋਬਾਈਲ ਖੋਲ੍ਹਿਆ ਤੇ ਮੋਬਾਈਲ ਖੋਲ੍ਹਦਿਆਂ ਸਾਰ ਸਾਰੀ ਵੀਡੀਓ ਜਿਹੜੀਆਂ ਨੇ ਨਾ, ਉਹ ਕਿਸਾਨਾਂ ਦੀਆਂ ਹੀ ਸਾਹਮਣੇ ਆਉਣਾ ਸ਼ੁਰੂ ਹੋ ਗਈਆਂ ਨੇ। ਸਾਰੇ ਕਿਸਾਨਾਂ ਨੇ ਸਿਰ ਤੇ ਬਾਹਾਂ ਧਰੀਆਂ ਨੇ, ਉਹਨਾਂ ਕਿਹਾ ਮਰ ਗਏ, ਲੁੱਟ ਗਏ। ਅੱਗੇ ਕਣਕਾਂ 'ਚੋਂ ਹੋਸ਼ ਨਹੀਂ ਸੀ ਆਈ ਤੇ ਐਰਕੀ ਜਨਾਬ ਮੂੰਜੀ ਵਾਲਾ ਨਵਾਂ ਸਿਆਪਾ ਬਣ ਗਿਆ। ਉਹ ਮੂੰਜੀ ਵਾਲਾ ਸਿਆਪਾ ਕੀ ਬਣਿਆ, ਕਿਸਾਨ ਭਾਈ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੁਫ਼ਤਗੂ ਕਰਾਂਗੇ, ਤੁਹਾਨੂੰ ਇਹਨਾਂ ਦੀ ਵੀ ਗੱਲਬਾਤ ਸੁਣਾਵਾਂਗੇ। ਪੜ੍ਹਦੇ ਅਸੀਂ ਕੀ ਆ, ਬਾਬਾ ਬੁੱਲ੍ਹੇ ਸ਼ਾਹ ਦਾ, ਪੀਰ ਵਾਰਿਸ ਸ਼ਾਹ ਦਾ ਕਲਾਮ ਪੜ੍ਹਦੇ ਹਾਂ ਅਸੀਂ, ਆਪਣਾ ਮੀਆਂ ਮੁਹੰਮਦ ਬਖਸ਼ ਸਾਹਿਬ ਦਾ ਕਲਾਮ ਪੜ੍ਹਦੇ ਹਾਂ ਕਿ ਮਾਲੀ ਦਾ ਕੰਮ ਪਾਣੀ ਲਾਣਾ, ਭਰ ਭਰ ਮਸ਼ਕਾਂ ਪਾਵੇ, ਤੇ ਮਾਲਕ ਦਾ ਕੰਮ ਫਲ ਫੁੱਲ ਲਾਣਾ, ਉਹ ਲਾਵੇ ਜਾਂ ਨਾ ਲਾਵੇ। ਲੇਕਿਨ ਜਦੋਂ ਅਸੀਂ ਕੋਈ ਪੰਗਾ ਲੈਣਾ ਸ਼ੁਰੂ ਕਰਨੇ ਆ ਨਾ, ਤੇ ਉਦੋਂ ਅਸੀਂ ਇਹ ਭੁੱਲ ਜਾਂਦੇ ਹਾਂ ਕਿ ਰੱਬ ਦੀ ਜ਼ਾਤ ਵੀ ਇੱਕ ਹੈ, ਉਹਦਾ ਵੀ ਵਿੱਚ ਅਸੀਂ ਕੋਈ ਜਿਹੜਾ ਨਾ ਕੋਈ ਅ, ਸੋਚੀਏ ਕਿ ਯਾਰ ਇਹ ਅਗਲੇ ਅਸਾਂ ਤੇ ਇਹ ਕੰਮ ਕਰਨਾ ਹੈ ਤੇ ਅੱਗੋਂ ਰੱਬ ਦੀ ਵੀ ਕੁਦਰਤ ਹੈ, ਉਹ ਪਤਾ ਨਹੀਂ ਕਰੇਗਾ ਕਿ ਨਹੀਂ ਕਰੇਗਾ। ਪਰ ਅਸੀਂ ਉਹ ਪਾਸੇ ਨਹੀਂ ਸੋਚਦੇ, ਅਸੀਂ ਪੂਰਾ ਮਿੱਥ ਕੇ ਹਰ ਚੀਜ਼ ਨੂੰ ਅਸੀਂ ਇੰਜ ਕਰ ਲਾਂਗੇ, ਅਸੀਂ ਇੰਜ ਕਰ ਲਾਂਗੇ ਤੇ ਇੰਜ ਹੋਈਏਗਾ ਤੇ ਇੰਜ ਹੋਈਏਗਾ। ਕੁਦਰਤ ਨੂੰ ਅਸੀਂ ਬਿਲਕੁਲ ਭੁਲਾ ਦਿੰਦੇ ਹਾਂ। ਤੇ ਇਹੀ ਕੰਮ ਐਰਕੀ ਹੋਇਆ। ਅੱਗੇ ਕਣਕਾਂ 'ਚ ਹੋਸ਼ ਨਹੀਂ ਸੀ ਆਈ ਤੇ ਕਿਸਾਨਾਂ ਇੱਕ ਪੰਗਾ ਨਵਾਂ ਲੈ ਲਿਆ Hybrid Munje ਵਾਲਾ। ਉਹ Hybrid Munje ਇਹਨਾਂ ਲਾਈ ਜਨਾਬ, ਗੇਤਰੀ ਲਾ ਕੇ ਤੇ ਇਹਨਾਂ ਨੇ ਜਨਾਬ ਉਹਦਾ ਸਲਾਹ ਕੀਤੀ ਕਿ ਅਸੀਂ ਪੰਤਾਲੀ ਦਿਨਾਂ ਦੇ ਅੰਦਰ ਉਹਨੂੰ ਫਸਲ ਨੂੰ ਲੈ ਲਵਾਂਗੇ ਤੇ ਪੰਤਾਲੀ ਦਿਨਾਂ ਦੇ ਵਿੱਚ ਉਹ ਲੈ ਕੇ ਉਸ ਤੋਂ ਬਾਅਦ ਸੁਪਰ ਬੀਜ ਲਵਾਂਗੇ। ਇਹ ਸਾਡੇ ਪਿੱਛੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਚੌਧਰੀ ਇਸ਼ਫਾਕ ਵੜਾਈ ਸਾਹਿਬ ਵੀ ਖਲੋਤੇ ਨੇ। ਇਹਨਾਂ ਵੀ ਇੱਕ ਪੰਗਾ ਲਿਆ ਸੀ, ਲੇਕਿਨ ਚਲੋ ਇਹ ਬਚ ਗਏ ਨੇ। ਇਹਨਾਂ ਦੂਸਰਿਆਂ ਦੀ ਤਰ੍ਹਾਂ ਸਾਰੀ ਪੈਲੀ 'ਚ ਨਹੀਂ ਲਾਈ, ਇਹਨਾਂ ਕੋਲ ਦੋ ਚਾਰ ਕਿੱਲੇ ਲਾ ਕੇ ਇੱਕ ਦਫਾ ਟੈਸਟ ਕੀਤਾ ਕਿ ਕੀ ਰਿਜ਼ਲਟ ਆਂਦਾ। ਉਹ ਰਿਜ਼ਲਟ ਕੀ ਆਇਆ ਇਹਨਾਂ ਕੋਲੋਂ ਵੇਖਦੇ ਹਾਂ ਤੁਹਾਨੂੰ। ਬਾਕੀ ਇਲਾਕਿਆਂ ਦਾ ਤੁਸਾਂ ਰਿਜ਼ਲਟ ਵੇਖ ਹੀ ਲਿਆ ਹੈਗਾ ਕਿ ਮੂੰਜੀ ਨਿਸਰੀ ਨਹੀਂ, ਜਿੱਥੇ ਨਿਸਰੀ ਉਹ ਪਟਾਕੇ ਮਾਰਦੀ ਹੈ ਪਈ। ਤੇ ਬਾਕੀ ਚੌਧਰੀ ਸਾਹਿਬ ਦੀ ਮੂੰਜੀ ਕਿੰਜ ਦੀ ਰਹੀ ਹੈ, ਚੌਧਰੀ ਸਾਹਿਬ ਨੂੰ ਪੁੱਛਣੇ ਆ। ਜੁੜੇ ਰਹੇ ਸਾਡੇ ਨਾਲ ਨਾਲ। ਖਾਦ ਪਾਣ ਆਏ ਨੇ ਚੌਧਰੀ ਸਾਹਿਬ ਆਪਣੀ ਛਿਆਸੀ ਦੇ ਵਿੱਚ, ਉਹ ਵੀ ਇਹ ਤੁਹਾਨੂੰ ਮੇਰੇ ਪਿੱਛੇ ਨਜ਼ਰ ਆ ਰਹੀ ਹੋਏਗੀ ਛਿਆਸੀ ਵੀ, ਇਹ ਪਿਛਲੇ ਪਾਸੇ ਖਲੋਤੀ ਹੈ। ਇਹ ਛਿਆਸੀ ਨਿਸਰ ਗਈ ਹੈ ਤੇ
ਇਹ ਇਹ ਛਿਆਸੀ ਛਿਆਸੀ ਉਹ ਸੁਪਰ ਫੈਨ ਹੈ ਜੀ।
ਹਾਂ,
ਉਹ ਸਾਹਮਣੇ ਜਿਹੜੀ ਹੈ ਉਹ ਸੁਪਰ ਫੈਨ ਸਾਰੀ ਪੱਕੀ ਹੈ। ਬਾਰਿਸ਼ਾਂ ਦੀ ਵਜ੍ਹਾ ਤੋਂ ਸਾਡੇ ਕੋਲ ਕਟਾਈ ਨਹੀਂ ਹੋ ਸਕੀ, ਕਿਉਂਕਿ ਬਾਰਿਸ਼ਾਂ ਵਾਹਵਾ ਹੋਈਆਂ ਨੇ ਤੇ ਜ਼ਮੀਨ ਪਾਣੀ ਜਿਹੜਾ ਉਹ ਖਲੋਤਾ ਹੈ ਫਸਲਾਂ ਦੇ ਵਿੱਚ।
ਅੱਛਾ
ਇਹ ਤੁਹਾਡੇ ਸਾਹਮਣੇ ਜਿਹੜੀ ਆ ਮੁੰਜੀ ਆ ਵਿਖਾ ਰਿਹਾ ਨਾ ਮੈਂ ਤੁਹਾਨੂੰ, ਇਹ ਲਾਈ ਜੇ ਹਾਈਬ੍ਰਿਡ।
ਅੱਛਾ,
ਤੇ ਇਹਨੂੰ ਕਮ ਸੇ ਕਮ ਸਾਨੂੰ ਅਸੀਂ ਇਹਦੇ ਵੱਲ ਵੇਖਦੇ ਹਾਂ ਪਏ ਕਿ ਨਿਸਰੇ ਤੇ ਕੋਈ ਦਾਣੇ ਇਹਨੂੰ ਪੈਣ ਤੇ ਅਸੀਂ ਦੁਬਾਰਾ ਮੁੰਜੀ ਇਹਦੇ ਚ ਲਾਈਏ।
ਹੂੰ ਸਹੀ।
ਅਸੀਂ ਇਹਦੇ ਵਿੱਚ ਕਿੱਲੇ ਦੇ ਵਿੱਚ ਤਿੰਨ ਤਿੰਨ ਬੋਰੀਆਂ ਜਿਹੜੀ ਆ ਯੂਰੀਆ ਜਿਹੜੀ ਹੈ ਨਾ, ਉਹ ਇਸਤੇਮਾਲ ਹਾਂ ਕੀਤੀ ਇਹਨਾਂ ਤੇ ਪਾਈਏ, ਔਰ ਇੱਕ ਬੋਰੀ ਹੋਰ ਇੱਕ ਇੱਕ ਪਾਣ ਲੱਗਿਆ ਕਿ ਇਹ ਕੁਝ ਨਿਸਰੇ ਤੇ ਸਾਨੂੰ ਵੀ ਕੋਈ ਇਹਦੇ ਚਾਂਸ ਮਿਲਣ ਨਿਸਰਨ ਦੇ।
ਇਹ ਨਿਸਰੀ ਤੇ ਹੈ ਜੇ, ਆਹ ਵੇਖੋ ਵਿੱਚ ਆ ਮਾੜਾ ਮੋੜਾ, ਇਹ ਕੀ ਨਜ਼ਰ ਆਣ ਡਿਆ ਸਾਨੂੰ ਵਿੱਚ?
ਨਹੀਂ, ਇਹ ਨਿਸਰੀ ਨਹੀਂ ਜੇ, ਇਹ ਨਿਸਰੀ ਨਹੀਂ ਜੇ, ਇਹ ਨਾ ਇੱਕ ਘਾਹ ਜੇ, ਇਹ ਗੰਦ, ਇਹ ਸਿਟੀ ਘਾਹ ਇਹਨੂੰ ਆਂਹਦੇ ਨੇ, ਪਤਾ ਨਹੀਂ ਕਿਹੜਾ ਘਾਹ ਇਹ, ਦੋ ਤਿੰਨ ਸਾਲ ਹੋ ਗਏ ਨੇ ਆ ਗਿਆ ਜੇ, ਤੇ ਇਹਦੀ ਨਾ ਤੇ ਕੋਈ ਸਪਰੇਅ ਆਉਂਦੀ ਏ ਤੇ ਨਾ ਇਹ ਮਰਦਾ ਜੇ।
ਹਾਂ ਹਾਂ
ਤੇ ਬੜੇ ਇਹਦੇ ਤੇ ਤਜਰਬੇ ਵੀ ਕੀਤੇ ਨੇ ਤੇ ਇਹ ਨਹੀਂ ਜੇ ਮਰਦਾ।
ਹਾਂ
ਇਹ ਸੰਗੀਓ ਸਾਥੀਓ, ਇਹ ਵੇਖ ਲਓ, ਮੈਂ ਤੇ ਛੋਟਾ ਜਿਹਾ ਤਜਰਬਾ ਤਿੰਨਾਂ ਚੌਂ ਕਿੱਲਿਆਂ ਤੇ ਕੀਤਾ ਜੇ। ਪਤਾ ਮੈਨੂੰ ਹੈ ਸੀ ਇਹਦਾ ਕਿ ਇਹ ਅੱਗੇ ਲਾਉਂਦੇ ਨੇ Hybrid Munje ਜਿਹੜੀ ਏ, ਇਹ ਪੰਦਰਾਂ ਜ਼ੀਰੋ ਨੌ ਫਲ ਜਿਹੜਾ ਘੱਟ ਲੈਂਦੀ ਏ ਤੇ ਆਣ ਕੇ ਪੱਤਲ ਜ਼ਿਆਦਾ ਹੋ ਜਾਂਦੀ ਏ, ਤੇ ਲਿਹਾਜ਼ਾ ਕਿ ਮੈਂ ਵੀ ਇਸ ਵਾਰੀ ਰਿਸਕ ਲੈ ਬੈਠਾ ਵਾਂ, ਤੇ ਫਿਰ ਚਲੋ ਜੋ ਅੱਲਾ ਨੂੰ ਫਿਰ ਮਨਜ਼ੂਰ ਹੁੰਦਾ ਉਹੀ।
ਹਾਂ ਹਾਂ। ਇਹ ਤੇ ਇਹ ਖਾਦ ਵੀ, ਖਾਦ ਪਾਉਣ ਤੇ ਦਿਲ ਕਰਦਾ ਜੇ ਕਿ ਨਹੀਂ ਕਰਦਾ?
ਆ ਤੇ ਹਾਂਜੀ, ਖਾਦ ਫਿਰ ਹੁਣ ਮਜਬੂਰੀ ਨੂੰ ਪਾਣੀ ਹੈ ਕਿ ਹੁਣ ਪਾਈਏ ਇਹਨੂੰ, ਇੰਨਾ ਖਰਚਾ ਕੀਤਾ।
ਨਹੀਂ ਤੇ ਜੋ ਰਿਜ਼ਲਟ ਨਿਕਲਣ ਡੇ ਆ ਤੇ ਮੇਰਾ ਤਾਂ ਖਿਆਲ ਹੈ ਕਿ ਖਾਦ ਪਾਣਾ ਫਜ਼ੂਲ ਹੈ। ਇਹਨੂੰ ਤੁਸੀਂ ਵੀ ਵਢਵਾਓ ਤੇ ਵੇਚੋ ਕਿ ਤੁਹਾਂ ਇਹਦਾ ਐਂਡ ਵੇਖਣਾ।
ਨਹੀਂ, ਫਿਰ ਹੁਣ ਇੱਕ ਰਾ ਬੋਰੀ ਪਾ ਕੇ ਵੇਖ ਲਈਏ, ਜੇ ਤੇ ਕੋਈ ਲੱਗ ਗਿਆ ਠੀਕ, ਨਹੀਂ ਤੇ ਫਿਰ ਵੱਢ ਕੇ ਡੰਗਰਾਂ ਨੂੰ ਪਾਵਾਂਗੇ।
ਹਾਂ, ਕਿਉਂਕਿ ਬਾਕੀ ਮੁਲਕ ਦੇ ਵਿੱਚ ਤੇ ਜਨਾਬ ਜੋ ਨਜ਼ਰ ਆ ਰਿਹਾ ਸਾਨੂੰ, ਉਹ ਲੋਕਾਂ ਨੇ ਡੰਗਰਾਂ ਨੂੰ ਹੀ ਪਾਈ ਏ ਤੇ ਇਹ ਹੁਣ ਰਿਸਕ ਲੈਣਾ ਚਾਹੁੰਦੇ ਨੇ। ਦੂਸਰੇ ਪਾਸੇ ਇਹਨਾਂ ਦੀ ਦੂਸਰੀ ਵੀ ਲੱਗੀ ਹੈ ਮੁੰਜੀ, ਉਹ ਵੀ ਤੁਹਾਨੂੰ ਵਿਖਾ।
ਹਾਂਜੀ, ਆਹ ਵੇਖੋ ਦੂਜੀ ਪਾਸੇ ਆ ਦੂਜੀ ਜਿਹੜੀ ਮੁੰਜੀ ਲੱਗੀ ਹੈ, ਨਿਸਰੀ ਹੈ ਸਾਰੀ ਮਾਸ਼ਾਅੱਲਾ।
ਅੱਛਾ, ਇਹ ਸੁਪਰ ਫਾਈਨ ਹੈ ਤੁਹਾਡੀ?
ਹਾਂ, ਇਹ ਪੱਕੀ ਹੈ ਤੇ ਇਹਦੇ 'ਚ ਪਾਣੀ ਜ਼ਿਆਦਾ ਹੈ
ਹਾਂ। ਅੱਛਾ।
ਤੇ ਪਾਣੀ ਦੀ ਵਜ੍ਹਾ ਤੋਂ ਅਸੀਂ ਕਟਾਈ ਨਹੀਂ ਕਰਾ ਸਕੇ।
ਹੂੰ ਹੂੰ ਹੂੰ
ਇਹ ਜਿਉਂ ਹੀ ਪਾਣੀ ਆਉਂਦਾ, ਅੱਜ ਫਿਰ ਸਵੇਰੇ ਬਾਰਿਸ਼ ਬੜੀ ਪੈ ਗਈ ਜੇ, ਬੜੀ ਸਾਰੀ ਬਾਰਿਸ਼ ਪੈ ਗਈ ਹੈ ਸਾਡੇ ਕੋਲ ਤੇ
ਹਾਂ ਹਾਂ ਨਹੀਂ, ਇਹ ਇਹ ਇਹਨੂੰ ਇਹਨੂੰ ਤਾਂ ਫ- ਇਹਨੂੰ ਤਾਂ ਫਲ ਜਿਹੜਾ ਵਾਹਵਾ ਲੱਗਾ।
ਤੇ ਲਿਹਾਜ਼ਾ ਫਿਰ ਕੋਈ ਦੋ ਚਾਰ ਦਿਨ ਵਾਸਤੇ ਲੇਟ ਹੋ ਗਈ ਔਰ ਮੁੰਜੀ ਪੱਕੀ ਦਾ।
ਚੌਧਰੀ ਸਾਹਿਬ, ਇਹਨੂੰ ਤਾਂ ਫਲ ਸਹੀ ਲੱਗਾ ਤੁਹਾਡਾ।
ਹਾਂਜੀ ਹਾਂਜੀ, ਇਹ ਫਲ ਇਹਨੂੰ ਸਹੀ ਲੱਗਾ ਜੇ, ਇਹ ਇਹ ਸੁਪਰ ਫਾਈਨ ਨੂੰ।
ਹਾਂ, ਸਹੀ।
ਤੇ ਕੋਈ ਸਾਡਾ ਨਾ ਇਹਨੂੰ ਆਪਣਾ ਕੋਈ ਹਕੂਮਤ ਵਾਲੇ, ਹਕੂਮਤ ਨੂੰ ਵੀ ਇਸ ਬਾਰੇ ਜ਼ਿਮੀਂਦਾਰਾਂ ਵਾਸਤੇ ਤਰਜੀਹ ਦੇਣੀ ਚਾਹੀਦੀ ਏ ਕਿ ਅੱਗੇ ਕਣਕ 'ਚ ਜ਼ਿਮੀਂਦਾਰਾਂ ਦੇ ਲੱਕ ਗਏ ਨੇ ਟੁੱਟ, ਤੇ ਆ ਮੁੰਜੀ ਦੀ ਫਸਲ ਜਿਹੜੀ ਏ, ਇਹ ਕਿਹੀ ਫਸਲ ਹੁੰਦੀ ਏ ਸਾਡੇ ਵਾਸਤੇ, ਜ਼ਿਮੀਂਦਾਰਾਂ ਵਾਸਤੇ, ਕਿ ਇਹਦਾ ਅਸੀਂ ਠੇਕੇ ਵੀ ਲੈ ਲਈਏ ਜਾਂ ਜ਼ਿਮੀਂਦਾਰ ਆਪ ਵੀ ਲਾਵੇ ਤੇ ਇਹਦੇ ਖਰਚਾ ਕੱਢ ਜਾਂਦੀ ਏ, ਠੇਕਾ ਲਾ ਜਾਂਦੀ ਏ, ਅੱਗੋਂ ਕਣਕ ਬਚਾ ਜਾਂਦੀ ਜੇ ਰੇਟ ਚੰਗੇ ਹੋਣ।
ਹੂੰ ਹਾਂ ਹਾਂ ਹੂੰ
ਤੇ ਹਕੂਮਤ ਨੂੰ ਵੀ ਚਾਹੀਦਾ ਕਿ ਇਹਨਾਂ ਤਾਜਰਾਂ ਨੂੰ ਆਖਣ ਕਿ ਇੰਨੇ ਜ਼ਿਮੀਂਦਾਰ ਵਿਚਾਰਾ ਬੜੇ ਬੜੇ ਖਰਚੇ ਕਰਕੇ ਤੇ ਇਹਨਾਂ ਨੂੰ ਐਡੀ ਮੁਆਵਜ਼ਾ ਨਹੀਂ ਮਿਲਦਾ, ਮੁੱਲ ਨਹੀਂ, ਕੀਮਤ ਨਹੀਂ ਮਿਲਦੀ।
ਉਹ ਹਕੂਮਤ ਚੌਧਰੀ ਸਾਹਿਬ ਇੱਥੇ ਕੀ ਕਰੇ? ਹਕੂਮਤ ਜਿਹੜਾ ਉਹ ਆਪ ਸਾਡੇ ਕੋਲ ਅੱਗੇ ਰੋਣੇ ਤੇ ਰੋਣੇ ਰੋ- ਰੋਈ ਜਾਂਦੀ ਹੈ ਭਈ।
ਯਾ
ਉਹਨਾਂ ਦੇ ਆਪਣੇ ਫੱਡੇ ਨਹੀਂ ਮੁੱਕਦੇ, ਉਹਨਾਂ ਨੇ ਸਾਡੀ ਕੀ ਇਮਦਾਦ ਕਰਨੀ ਹੈ? ਹਕੂਮਤਾਂ ਦੇ ਤੁਹਾਨੂੰ ਪਤਾ ਉਹ ਇਸ ਤਰ੍ਹਾਂ ਦੇ ਸਾਰੇ ਮਾਮਲਾਤ ਨੇ। ਲੋ ਜੀ ਸੱਜਣੋ, ਇਹ ਸਾਡੀ ਸੀ ਅੱਜ ਇੱਕ ਗੱਲਬਾਤ ਮੂੰਜੀ ਦੇ ਬਾਰੇ 'ਚ, ਤੇ ਤੁਹਾਡੇ ਇਲਾਕਿਆਂ ਦੇ ਵਿੱਚ ਮੂੰਜੀ ਦੀ ਕੀ ਸੂਰਤ ਹਾਲ ਹੈ, ਉਹ ਵੀ ਜ਼ਰੂਰ ਦੱਸਿਆ ਜੇ। ਤੇ ਖਸੂਸਨ ਜਿਹੜੇ ਸਾਡੇ ਚੜ੍ਹਦੇ ਪੰਜਾਬ ਦੇ ਵੀਰ ਨੇ, ਉਹਨਾਂ ਵੀ ਕੋਈ ਐਂ ਦੇ ਪੰਗੇ ਲਏ ਨੇ ਹਾਈਬ੍ਰਿਡ ਵਾਲੇ ਕਿ ਨਹੀਂ ਲਏ, ਇਹਦੇ ਬਾਰੇ 'ਚ ਜ਼ਰੂਰ ਆਗਾਹ ਕਰਿਆ ਜੇ। ਨਏ ਵਲਾਗ 'ਚ ਨਈ ਗੱਲਾਂ ਨਾਲ ਫਿਰ ਮੁਲਾਕਾਤ ਹੋਏਗੀ। ਰੱਬ ਰਾਖਾ।